ਵਸਾਈਐ, ਨਾਨਕ ਮੇ ਭਲਾਏ ਜੇ ਤੁਧ ਪਾਈਐ। ਸੂਹੀ ਮਹਲਾ ਪਹਿਲਾ। ਮਨੋ ਨਾ ਵਿਸਾਰ ਅਨਸ ਧਿਆਈਐ, ਜੋ ਰਾਖੇ ਕਿਰਪਾ ਧਾਰ ਤਿਵੈ ਸੁਖ ਪਾਈਐ। ਮੈਂ ਅੰਦਰ ਹਰ ਨਾਮ ਲਵਟੀ ਟੋਣੀ, ਰੋਸ ਕੀ ਟੇਕ ਨਾ ਮੋਹਿ ਮੋਹਣੀ। ਰਹਾਉ। ਜਦ ਕੁਤ ਨਾਲ ਗੁਰ ਦੇ ਘਾਲਿਆ, ਅੰਤਰ ਵਰ ਪਾਲ ਸ਼ਬਦ ਨਿਹਾਲਿਆ। ਸੇਵੀ ਸਤਿਗੁਰ ਪਾਈ ਨਾਮ ਨਿਰੰਜਣਾ, ਤਪਾਵੈ ਤਬੇ ਰਜਾਏ ਪਰਭਾ ਭੰਜਨਾ। ਜਨਮ ਦੀ ਦੁਖ ਲਾਗੇ ਮਰਨਾ ਆਏ ਕੈ, ਜਨਮ ਮਰਨ ਪਰਵਾਰ ਹਰਿ ਗੁਣ ਗਾਏ ਕੈ। ਹੋ ਨਾਹੀ ਤੂੰ ਹੋਵਗਾ ਤੋਦੀ ਸਾਚਿਆ, ਆਪੇ ਸਭ ਤਾਪ ਸਭ ਨਿਵਾਚਿਆ। ਦੇਵ ਸੁਰ ਲਾਈ ਨਾ ਜਾਪੇ ਕਹਿ ਗਿਆ, ਆਪੇ ਸਮਾਏ ਸੋ ਵਿਸਮਾਦ ਪਿਆ। ਤੂੰ ਨਾਹੀ ਪਰਮ ਦੂਰ ਜਾਣ ਸਭ ਤੂੰ ਹੈ, ਗੁਰਮੁਖ ਬੇਅਦੂਰ ਅੰਤਰ ਵੀ ਤੂੰ ਹੈ। ਮੈਂ ਤੀਜੇ ਨਾਮ ਨਿਵਾਸ ਅੰਤਰ ਸਾਧ ਹੋਏ, ਗੁਣ ਗਾਵੇ ਨਾਨਕ ਦਾਸ ਸਤਿਗੁਰ ਮਤ ਦੇ। ਰਾਗ ਸੂਹੀ ਮਹਲਾ ਤੀਜਾ। ਕਰ ਮਹਲਾ ਸ਼ੁਦੀਆਂ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਨਾਮੇ ਸਗ ਸ਼ੋਆ ਬਿਨਾ ਸਤਿਗੁਰ ਨਾਮ ਨਾ ਜਾਪੈ, ਗੁਰ ਕਾ ਸ਼ਬਦ ਮਹਾ ਰਸ ਮੀਠਾ, ਬਿਨਾ ਚਾਖੇ ਸਾਦ ਨਾ ਜਾਪੈ। ਕੌਡੀ ਬਦਲੇ ਜਨਮ ਗਵਾਇਆ, ਚੀਸ ਨਾਹੀ ਆਪੈ, ਗੁਰੂ ਹੋਏ ਤਾਹਿ ਕੋ ਜਾਣੇ, ਹਉਮੈ ਦੁਖ ਨਾ ਸੰਤਾਪੈ। ਬਲਿਹਾਰੀ ਗੁਰ ਆਪਣੇ ਬਿਟੋ, ਜਿ ਸਾਚੇ ਸੋ ਲਿਵ ਲਾਈ। ਸ਼ਬਦ।